ਸਤਿ ਸ਼੍ਰੀ ਅਕਾਲ, PB32 Nawanshahr ਦੇਖ ਰਹੇ ਹੋ, ਮੈਂ dinesh suri। ਸਾਥੀਓ, ਇਸ ਸਮੇਂ ਅਸੀਂ ਨਵਾਂਸ਼ਹਿਰ ਸਲੋ ਰੋਡ ਤੇ ਇੱਕ ਨਿੱਜੀ ਹਸਪਤਾਲ ਦੇ ਬਾਹਰ ਮੌਜੂਦ ਹਾਂ ਔਰ ਇਸ ਹਸਪਤਾਲ ਦੇ ਬਾਹਰ ਮੇਰੇ ਖਿਆਲ ਦੋ ਤਿੰਨ ਵਾਰੀ ਅਸੀਂ ਪਹਿਲਾਂ ਵੀ ਆਏ ਹਾਂ। ਜਿਹੜੀ ਸਿਚੁਏਸ਼ਨ ਅੱਜ ਬਣੀ ਹੈ, ਪਹਿਲਾਂ ਵੀ ਬਣੀ ਸੀ। ਕਾਰਨ ਇਹ ਹੈ ਕਿ ਆਹ ਨੌਜਵਾਨ, ਇਸ ਦਾ ਨਾਮ ਮਹੇਸ਼ ਸੋਨੀ ਹੈ, ਇਹ ਕਹਿੰਦੇ ਲੁਧਿਆਣੇ ਤੋਂ ਆਪਣੀ ਵਾਈਫ ਦੀ ਦਵਾਈ ਲੈਣ ਇੱਥੇ ਪਹੁੰਚੇ ਸੀਗੇ। ਨਾਮ ਸੁਣ ਕੇ ਬਈ ਠੀਕ ਹੈ, ਸ਼ਾਇਦ ਬਜਟ 'ਚ ਕੰਮ ਹੋ ਜਾਊਗਾ, ਲੇਕਿਨ ਮੋਟਰਸਾਈਕਲ ਆ ਕੇ ਉਹ ਬਿਲਕੁਲ ਸਾਹਮਣੇ ਖੜਾ ਕੀਤਾ, ਮੋਟਰਸਾਈਕਲ ਚੋਰ ਚੋਰੀ ਕਰਕੇ ਲੈ ਗਿਆ ਤੇ ਆ ਹੈਲਮਟ ਜਿਹੜਾ ਆ ਇਹਨਾਂ ਦੇ ਹੱਥ 'ਚ ਰਹਿ ਗਿਆ। ਸੋ ਆਪਾਂ ਇਹ ਨੰਬਰ ਦੱਸੂਗੇ ਇਹਨਾਂ ਦਾ, ਮੋਟਰਸਾਈਕਲ ਦਾ ਨੰਬਰ ਸੁਣ ਕੇ ਇਹਨਾਂ ਦੀ ਮਦਦ ਕਰਨ ਦੀ ਕੋਸ਼ਿਸ਼ ਕਰਨੀ ਹੈ। ਮੋਟਰਸਾਈਕਲ ਦਾ ਨਾਮ, ਮਾਡਲ ਨੰਬਰ, ਕਲਰ ਸਾਰਾ ਕੁਝ ਦੱਸੂਗੇ, ਕਿਉਂਕਿ ਸੀਸੀਟੀਵੀ ਫੁਟੇਜ ਸਾਡੇ ਹੱਥ ਨਹੀਂ ਲੱਗੀ। ਆ ਨਿੱਜੀ ਹਸਪਤਾਲ ਵਾਲਿਆਂ ਦੇ ਗਏ ਆ, ਇਹ ਕਹਿੰਦੇ ਜੀ ਕਿ ਕੈਮਰੇ ਦੇਖ ਲਓ, ਅੰਦਰਲੇ ਚੱਲਦੇ ਆ, ਬਾਹਰਲੇ ਚੱਲਦੇ ਨਹੀਂ। ਬਾਕੀ ਟ੍ਰੈਫਿਕ ਵਾਲਿਆਂ ਨੂੰ ਵੀ ਬੇਨਤੀ ਹੈ ਕਿ ਭਾਈ ਆਹ ਸੜਕ ਨੂੰ ਵੀ ਮਾੜਾ ਮੋਟਾ ਕਲੀਅਰ ਕਰਾਓ। ਜਦ ਜ਼ਿੰਮੇਵਾਰੀ ਕੋਈ ਨਹੀਂ ਆਪਣੀ ਬੰਦਾ ਸਮਝਦਾ, ਤਾਂ ਫਿਰ ਆਮ ਲੋਕੀ ਵੀ ਦਿੱਕਤ 'ਚ ਕਿਉਂ ਆਉਣ? ਹੁਣ ਉਹ ਕੈਮਰਾ ਇੱਕ ਤਾਂ ਹੈ ਹੀ ਬਹੁਤ ਛੋਟਾ ਜਿਹਾ, ਜਿਵੇਂ ਰੋਟੀ ਦਾ ਧੁੱਤੂ ਬਣਾਇਆ ਹੋਵੇ ਉਹਨਾਂ ਕੋਲ ਤਾਂ ਸਾਈਜ਼ ਆ, ਔਰ ਉਹ ਵੀ ਨਹੀਂ ਚੱਲ ਰਿਹਾ। ਜੇ ਚੱਲਦਾ ਵੀ ਹੋਵੇ ਤਾਂ ਐਟਲੀਸਟ ਇੱਧਰ ਉੱਧਰ ਕਵਰ ਤਾਂ ਕਰੋ ਯਾਰ। ਕੋਈ ਤੁਹਾਡੇ ਕੋਈ ਆਇਆ, ਤੁਹਾਡੇ ਹੀ ਪੇਸ਼ੈਂਟ ਹੈ, ਤੁਹਾਨੂੰ ਪੈਸੇ ਪਟਾ ਕੇ ਜਾਣੇ ਆ। ਹੁਣ ਇਹ ਵੀਰ ਤੁਹਾਨੂੰ ਮੋਟਰਸਾਈਕਲ ਦਾ ਨੰਬਰ, ਕਲਰ, ਮਾਡਲ, ਕੰਪਨੀ ਦੱਸੂਗਾ। ਜੀ ਭਾਜੀ।
ਹੀਰੋ ਕੰਪਨੀ ਦਾ ਗੱਡੀ ਹੈਗੀ, HF deluxe ਹੈਗਾ, ਰੈੱਡ ਐਂਡ ਬਲੈਕ, PB 10 HY 5752 ਗੱਡੀ ਨੰਬਰ ਹੈ।
PB
PB 10 HY 5752।
ਠੀਕ ਹੈ। ਤੇ ਕਿੰਨੇ ਵਜੇ ਆਏ ਸੀ ਤੁਸੀਂ?
10 ਵਜੇ ਆਏ ਸੀਗੇ, 11 ਵਜੇ ਤੱਕ ਸੀਗਾ ਮੋਟਰਸਾਈਕਲ, 11:15 ਆਏ, ਮੋਟਰਸਾਈਕਲ ਨਹੀਂ ਸੀਗਾ ਮੇਰਾ।
11 ਵਜੇ ਤੁਸੀਂ ਦੇਖਿਆ ਹੈਗਾ ਸੀ?
11 ਵਜੇ ਸੀਗਾ ਇੱਥੇ, 11:15 ਨਹੀਂ ਸੀਗਾ ਮੇਰਾ।
ਇਹਦਾ ਮਤਲਬ ਕੋਈ ਇੱਥੇ ਪਹਿਲਾਂ ਖੜਾ ਹੋਣਾ, ਉਹਨੇ ਘੋਕ ਰੱਖੀ ਹੈ ਕਿ ਬੰਦਾ ਅੰਦਰ ਆ, ਤਾਂ it means ਉਹ ਅੰਦਰ ਵੀ ਗਿਆ ਹੋਊਗਾ, ਹੋ ਸਕਦਾ ਮਗਰ ਹਨਾ।
ਹਾਂਜੀ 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 ਹਾਂਜੀ।
ਜੇ ਆਹ ਚੱਲਦਾ ਹੁੰਦਾ ਕੈਮਰੇ 'ਚ ਉਹਦੀ ਸ਼ਾਇਦ ਸ਼ਕਲ ਆ ਜਾਂਦੀ।
ਕੈਮਰੇ ਕੋਈ ਨੇੜੇ ਤੇੜੇ ਕਿਤੇ ਵੀ ਨਹੀਂ ਹੈਗਾ ਕੈਮਰਾ ਇੱਕ, ਨਾ ਇੱਧਰ ਨਾ ਕਿਤੇ।
ਹਾਂ,
ਮਾੜਾ ਕੈਮਰਾ ਕਿਤੇ ਦਿਖ ਜਾਂਦਾ ਤਾਂ ਮਾੜਾ ਪਛਾਣ ਕਰ ਲੈਂਦਾ।
ਔਰ ਮੈਨੂੰ ਇਹ ਵੀ ਪਤਾ ਲੱਗਾ ਕਿ ਸ਼ਾਇਦ ਅੰਦਰ ਕਿਸੇ ਸਟਾਫ ਦਾ ਵੀ ਪਹਿਲਾਂ ਚੈੱਕ ਹੋਇਆ, ਤਾਂ ਕੈਮਰੇ ਤਾਂ ਐਟਲੀਸਟ ਚੱਲਦੇ ਹੋਣੇ ਚਾਹੀਦੇ, ਨਹੀਂ ਤਾਂ ਇੱਥੇ ਆਪਣਾ ਕੋਈ ਸਿਕਿਉਰਿਟੀ ਗਾਰਡ ਰੱਖਣਾ ਚਾਹੀਦਾ।
ਹਾਂਜੀ ਹਾਂਜੀ ਹਾਂਜੀ। ਇੱਕ ਸਿਕਿਉਰਿਟੀ ਗਾਰਡ ਚਾਹੀਦਾ ਭਾਜੀ, ਜਿੰਨਾ ਇਹਨੇ ਕਮਾਈ, ਇੱਕ ਸਿਕਿਉਰਿਟੀ ਗਾਰਡ ਚਾਹੀਦਾ।
ਹਾਂ,
ਬੰਦਾ ਉੱਦਾਂ ਹੀ ਨਹੀਂ ਕੋਈ ਚੱਕਦਾ, ਫਿਰ ਮਾੜਾ ਹੋ ਜਾਂਦਾ, ਨਿਗਾਹ ਹੋ ਜਾਂਦੀ ਜੀ।
ਹੁਣ ਇਹ ਬੰਦਾ ਕਹਿੰਦਾ ਕਿ 11 ਵਜੇ ਮੈਂ ਦੇਖਿਆ ਖੜਾ ਸੀ, 11:15 ਹੈ ਨਹੀਂ।
ਹੈ ਨਹੀਂ ਸੀ ਜੀ।
ਇਹਦਾ ਮਤਲਬ ਚੋਰ ਨੇ ਪਹਿਲਾਂ ਪੁਖਤਾ ਕੀਤਾ ਕਿ ਬੰਦਾ ਕੌਣ ਆ, ਕਿੱਥੇ ਗਿਆ, ਕਿੰਨੀ ਦੇਰ ਨੂੰ ਆਉਣਾ, ਹਨਾ?
ਹਾਂਜੀ ਹਾਂਜੀ।
ਜੇ ਸਿਕਿਉਰਿਟੀ ਗਾਰਡ ਹੁੰਦਾ ਫੇਰ ਨਹੀਂ ਸੀ ਹੋਣਾ।
ਫੇਰ ਨਹੀਂ ਹੋਣਾ ਸੀ ਭਾਜੀ। ਅਸੀਂ ਤਾਂ ਇਹ ਕਹਿੰਦੇ ਚਲੋ ਆਹ ਰਿਪੋਰਟ ਤੁਹਾਡੀ ਦੇਖ ਕੇ ਅੱਗੇ ਨੂੰ ਕਿਸੇ ਬਚਾ ਜਾਵੇ ਤਾਂ ਚਲੋ ਧੱਕਾ ਹੋ ਹੀ ਗਿਆ ਵਿਚਾਰੇ ਨਾਲ।
ਹੁਣ ਤੁਸੀਂ ਦੇਖੋ ਕਿ ਜਿਹੜਾ ਇੱਥੇ ਕੋਈ ਬੰਦਾ ਕੰਮ ਕਰਦਾ, ਮੇਰੀ ਉਹਨਾਂ ਗੱਲ ਹੋਈ, ਕਹਿੰਦਾ ਪਹਿਲਾਂ ਮੇਰਾ ਵੀ ਚੈੱਕ ਹੋਇਆ।
ਹਾਂਜੀ ਹਾਂਜੀ
ਇੱਕ ਮੈਂ ਆਪਣੇ ਹੋਰ ਸੱਜਣ ਦੀ ਕੀਤੀ ਸੀ ਵੀਡੀਓ, ਉਹਦਾ ਚੈੱਕ ਹੋਇਆ ਸੀਗਾ। ਹੁਣ ਜਦ ਨਾ ਸੀਸੀਟੀਵੀ ਫੁਟੇਜ ਨਹੀਂ ਹੁੰਦੀ ਭਾਜੀ, ਚੋਰ ਫੜਨਾ ਮੁਸ਼ਕਿਲ ਆ।
ਹਾਂਜੀ ਹਾਂਜੀ। ਔਖਾ ਜੀ, ਔਖਾ ਜੀ।
ਤੁਸੀਂ ਪੁਖਤਾ ਪ੍ਰਬੰਧ ਤਾਂ ਕਰੋ
ਹਾਂਜੀ ਹਾਂਜੀ, ਬਣਦਾ ਜੀ ਇਹਨਾਂ ਦਾ।
ਜੀ।
ਬਾਕੀ ਤੁਸੀਂ ਤੁਹਾਡੇ ਦਰਜੇ ਮਿਲ ਜਾਵੇ ਤਾਂ ਛੇਤੀ ਦੇਖੋ।
ਬਾਕੀ ਟ੍ਰੈਫਿਕ ਪੁਲਿਸ ਨੂੰ ਵੀ ਬੇਨਤੀ ਆ, ਉਹ ਉੱਥੋਂ ਲੈ ਕੇ ਪਰੇ ਤੱਕ ਗੱਡੀਆਂ ਲੰਘ ਹੀ ਨਹੀਂ ਸਕਦੀਆਂ। ਜਿਹਦਾ ਦਿਲ ਜਿੱਦਾਂ ਕਰਦਾ ਉੱਦਾਂ ਹੀ ਪਾਰਕਿੰਗ ਲਵਾਈ ਜਾਂਦਾ, ਤੇ ਜਾਂ ਤਾਂ ਫਿਰ ਕੋਈ ਸਾਠ ਗਾਠ ਆ, ਜਾਂ ਤਾਂ ਫਿਰ ਕੰਮ ਸਿੱਧਾ ਕਰਾਓ। ਜੇ ਰੂਲ ਸਾਰੇ ਲਈ ਸੇਮ ਹੈ, ਸਾਰੇ ਲਈ ਸੇਮ ਹੋਣੇ ਚਾਹੀਦੇ ਆ।
ਹਾਂਜੀ ਹਾਂਜੀ, ਸਹੀ ਹੈ ਜੀ।
ਔਰ ਇਹਨਾਂ ਨੂੰ ਵੀ ਕੈਮਰੇ ਲਵਾਉਣੇ ਚਾਹੀਦੇ ਜੇ ਇਹਨਾਂ ਦੇ ਇੱਥੇ ਆ ਕੇ ਪ੍ਰੈਗਨੈਂਟ ਵਾਈਫ ਨੂੰ ਲੈ ਕੇ ਆਇਆ ਆਪਣੀ ਨੂੰ।
ਫਿਰ ਉਹੀ ਦੱਸੋ ਨਾ, ਕੈਮਰੇ ਚਾਹੀਦੇ ਆ ਨਾ ਜੀ।
ਲੁਧਿਆਣੇ ਤੋਂ ਆਏ ਜੀ।
ਦੱਸੋ ਤਾਂ ਇਹਨਾਂ ਨੂੰ ਕੈਮਰੇ ਚਾਹੀਦੇ ਚਾਹੀਦੇ ਆ ਇਹਨਾਂ ਨੂੰ।
ਕੈਮਰੇ ਚਾਹੀਦੇ ਆ ਜੇ ਤੁਹਾਡੇ ਪੇਸ਼ੈਂਟ ਆ ਰਹੇ ਆ।
ਹਾਂਜੀ
ਹੁਣ ਇੱਦਾਂ ਤਾਂ ਨਹੀਂ ਕੋਈ ਕਰਿਆਨੇ ਵਾਲੇ ਦੇ ਰਿਸ਼ਤੇਦਾਰ ਆ ਗਿਆ ਪੇਸ਼ੈਂਟ ਤੁਹਾਡੇ।
ਹਾਂਜੀ, ਆਂਦੇ ਵੀ ਇਹਨਾਂ ਦੇ ਪੇਸ਼ੈਂਟ ਵੀ ਇਹਨਾਂ ਦੇ ਆ ਰਹੇ, ਇਹਨਾਂ ਦੇ ਗਾਹਕ ਆ ਰਿਹਾ ਆ।
ਹਾਂ
ਇਹ ਨਹੀਂ ਕੋਈ ਨਜਾਇਜ਼ ਬੋਲਦਾ ਪਈ, ਇਹਨਾਂ ਦੇ ਗਾਹਕ ਤੋਂ ਹੀ ਚੋਰੀ ਹੋ ਰਹੇ ਜੀ।
ਹਾਂ, ਤੁਹਾਡੇ ਆ ਇੱਕ ਮਿੰਟ ਭਾਜੀ ਪਾਸੇ ਹੋਈਓ।
ਹੋਰ ਜੀ।
ਆ ਜਿੰਨੀ ਸੜਕ ਘੇਰੀ ਆ ਜਾਂ ਜਿੰਨੀਆਂ ਜਿਨ੍ਹਾਂ ਨੇ ਮੋਟਰਸਾਈਕਲ ਲਾਏ ਆ, ਉਹ ਕੋਈ ਇੱਦਾਂ ਤਾਂ ਨਹੀਂ ਕਿ ਸਾਹਮਣੇ ਸਾਗਰ ਬੁਟੀਕ ਵਾਲੇ ਦੇ ਆਇਆ ਜਾਂ ਫਲਾਨੇ ਦੇ ਆਇਆ, ਅਗਲੇ ਇਹਨਾਂ ਦੀ ਆਇਆ ਨਾ, ਤਾਂ ਜ਼ਿੰਮੇਵਾਰੀ ਵੀ ਇਹਨਾਂ ਦੀ ਆ ਔਰ ਸੜਕ ਨੂੰ ਕਲੀਅਰ ਕਰਾਉਣਾ ਟ੍ਰੈਫਿਕ ਪੁਲਿਸ ਦੀ ਜ਼ਿੰਮੇਵਾਰੀ ਆ।
ਹਾਂਜੀ ਹਾਂਜੀ।
ਨੰਬਰ ਦੁਬਾਰਾ ਤੀ ਬੋਲੋ।
HF deluxe ਹੈਗੀ, ਹੀਰੋ ਦੀ ਗੱਡੀ ਹੈ, PB 10 HY 5752, red and black ਗੱਡੀ ਹੈ।
ਜਾਂ ਤੂੰ ਭਾਜੀ ਤੁਸੀਂ ਦੱਸੋ। PB 10 HY 5752।
ਹਾਂਜੀ, 5752।
ਮੋਟਰਸਾਈਕਲ ਹੈ, ਗੱਡੀ ਨਹੀਂ ਆ।
ਹਾਂਜੀ,
ਮੋਟਰਸਾਈਕਲ ਕਿਹੜਾ? ਲਾਲ ਰੰਗ ਦਾ, ਕਿਹੜੀ company?
Red and black.
Red and black.
ਹਾਂਜੀ, ਹੀਰੋ।
ਕਿਹੜੀ ਕੰਪਨੀ ਆ? ਹੀਰੋ ਦਾ ਮੋਟਰਸਾਈਕਲ ਹੈ, ਰੈੱਡ ਐਂਡ ਬਲੈਕ, PB 10 10 HY 5752।
5752।
ਜੇਕਰ ਕੋਈ ਤੁਹਾਨੂੰ ਵੇਚਣ ਆਉਂਦਾ, ਤੁਸੀਂ ਖਰੀਦਣਾ ਨਹੀਂ ਹੈ, ਸਾਨੂੰ ਫੋਨ ਕਰ ਦੇਣਾ। ਮੇਰਾ ਨੰਬਰ ਨੋਟ ਕਰ ਲਓ, 8360101573। ਆਪਣਾ ਫੋਨ ਨੰਬਰ ਵੀ ਬੋਲ ਦਿਓ।
9820548162।
98।
9820548162।
ਠੀਕ ਹੈ ਜੀ। ਤੁਸੀਂ ਮਹੇਸ਼ ਸੋਨੀ ਸਾਹਿਬ ਨੂੰ ਵੀ ਕਾਲ ਕਰ ਦਿਓ ਜਾਂ ਮੈਨੂੰ ਕਾਲ ਕਰ ਦਿਓ। ਅਸੀਂ ਹਮੇਸ਼ਾ ਹੀ ਬੇਨਤੀ ਕਰਦੇ, ਜਿਹੜਾ ਸਾਡਾ ਭਰਾ ਭੈਣ ਸਾਡੀ ਮਦਦ ਕਰਦਾ, ਉਹਨਾਂ ਨੂੰ ਗੁਪਤ ਸਨਮਾਨ ਦਿੱਤਾ ਜਾਂਦਾ। ਜਿਹੜਾ ਇਸ ਵੀਰ ਦੀ ਮਦਦ ਕਰੂਗਾ, ਸਾਨੂੰ ਇਹ ਮੋਟਰਸਾਈਕਲ ਲੱਭਣ ਸਾਡੀ ਮਦਦ ਕਰੂਗਾ, ਉਹਨੂੰ PB32 Nawanshahr channel ਵੱਲੋਂ ਇੱਕ ਗੁਪਤ ਸਨਮਾਨ ਵੀ ਦਿੱਤਾ ਜਾਊਗਾ, ਟੋਕਨ ਆਫ ਰਿਸਪੈਕਟ। ਤੇ ਨਾਲ ਦੀ ਨਾਲ ਨਾ ਇਹ ਮੋਟਰਸਾਈਕਲ ਤੁਸੀਂ ਖਰੀਦਣਾ, ਸਾਨੂੰ ਇਨਫੋਰਮ ਕਰਨੀ ਹੈ। ਤੁਹਾਨੂੰ ਕਿਤੇ ਸੁੰਨੀ ਜਗ੍ਹਾ ਤੇ ਖੜਾ ਨਜ਼ਰ ਆਉਂਦਾ ਜਾਂ ਲੱਗਦਾ ਕਿ ਯਾਰ ਫਲਾਨਾ ਚੋਰ ਆ, ਉਹਦੇ ਘਰ ਨਵਾਂ ਮੋਟਰਸਾਈਕਲ ਆਇਆ ਅੱਜ, ਕਿਤੇ ਚੋਰੀ ਦਾ ਤਾਂ ਨਹੀਂ, PB 10 HY 5752 number ਤਾਂ ਚੈੱਕ ਕਰ ਲੈਣਾ, ਜੇ ਹੈਗਾ ਪਲੀਜ਼ ਸਾਨੂੰ ਕਾਲ ਕਰਨੀ ਹੈ, ਵੀਰ ਦੀ ਮਦਦ ਕਰਨੀ ਹੈ।
5752।
8360101573 ਮੇਰਾ ਫੋਨ ਨੰਬਰ ਹੈ, 9874443970 ਵਿਜੇ ਦਾ ਨੰਬਰ ਹੈ। ਕਾਲ ਕਰ ਦਿਓ ਔਰ ਵੀਰ ਦੀ ਮਦਦ ਕਰ ਦਿਓ। ਬਹੁਤ ਬਹੁਤ ਸ਼ੁਕਰੀਆ।